ਉਦੋਂ ਪਹਿਲਾਂ ਵੀ ਜਿਹੜਾ ਮੇਰਾ ਭਰਾ ਸ਼ਹੀਦ ਹੋ ਗਿਆ, ਉਹਦੇ ਵਿੱਚ ਵੀ ਬਾਬਾ ਜੀ ਨੇ ਬੜਾ ਦੁੱਖ ਮਹਿਸੂਸ ਕੀਤਾ ਸੀਗਾ। ਤੇ ਮੈਂ ਕਿਹਾ ਵੀ ਚਲੋ ਬਾਬਾ ਜੀ, ਤੁਸੀਂ ਸਿਵਿਆਂ ਤੇ ਕਿੱਦਾਂ ਚੱਲ ਚਲੋ। ਕਹਿੰਦਾ ਨਹੀਂ, ਹੁਣ ਨਹੀਂ ਮੇਰੇ ਕੋਲ ਜਾ ਹੋਣਾ। ਨਹੀਂ ਗਏ ਸੀ ਉਹ, ਦਾਗ ਦੇਣ ਵੀ ਨਹੀਂ ਗਏ ਸੀ। ਪਰ ਉਦੋਂ ਤਾਂ ਤਿਹੱਤਰ ਦੀ ਗੱਲ ਆ, ਮੈਂ ਪਝੱਤਰ ਵਿੱਚ ਐਮਰਜੈਂਸੀ ਵਿੱਚ ਇੰਟਰੋਗੇਸ਼ਨ ਸੈਂਟਰ ਬਹੁਤ ਵਾਰੀ ਗਿਆ, ਕਈ ਵਾਰੀ ਉਹਨਾਂ ਦੇ ਤੇ ਕੇਸ ਕੀਤੇ ਆ। ਸੱਤ ਅੱਠ ਰਿਮਾਂਡ ਲੈ ਕੇ ਲਗਾਤਾਰ ਡੇਢ ਮਹੀਨਾ ਮੈਨੂੰ ਇੰਟਰੋਗੇਸ਼ਨ ਸੈਂਟਰ, ਮੈਨੂੰ ਤੇ ਮੈਨੂੰ ਇੱਕ ਸੂਬੇਦਾਰ ਸੀਗਾ ਉਹਦੇ ਨਾਲ, ਪ੍ਰੋਫੈਸਰ ਦਾ ਬਾਪ ਸੀ, ਉਹਨਾਂ ਦੋਵੇਂ ਜਣੇ ਹੁੰਦੇ ਸੀਗੇ। ਲਿਜਾਂਦੇ ਵੀ ਇੱਦਾਂ ਹੁੰਦੇ ਸੀ, ਸਾਡਾ ਇੱਕ ਗੱਡੀ ਮੋਹਰੀ ਹੁੰਦੀ ਹੈ, ਇੱਕ ਸਾਡੇ ਮਗਰ ਹੁੰਦੀ ਸੀ, ਤੇ ਖੋਹ ਨਾ ਲੈਣ ਕਿਤੇ, ਕਰ ਨਾ ਜਾਣ। ਉਹ ਲਗਾਤਾਰ ਡੇਢ ਮਹੀਨਾ ਅਸੀਂ ਉੱਥੇ ਇੰਟਰੋਗੇਸ਼ਨ ਸੈਂਟਰ ਜਾਂਦੇ ਰਹੇ। ਮੈਂ ਬਾਹਲਾ ਚਿਰ ਨਾ ਲਵਾਂ ਤੁਹਾਡਾ ਟਾਈਮ, ਕਿਉਂਕਿ ਤੁਸੀਂ ਬਹੁਤ ਉਤਾਵਲੇ ਆ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਮੇਰੇ ਤੇ ਉਹਨਾਂ ਜਿਹੜੇ ਸੱਤ ਅੱਠ ਕੇਸ ਪਾਏ ਸੀਗੇ ਇੰਟਰੋਗੇਸ਼ਨ ਸੈਂਟਰ ਤੋਂ, ਮੁੜ ਕੇ ਆ ਕੇ ਜੇਲ੍ਹ ਵਿੱਚ ਆਇਆ। ਮੈਂ ਇੱਕ ਬੰਦੇ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਨੂੰ ਕਹਿ ਇਹ ਪਤਾ ਨਹੀਂ ਕੀ ਹੁੰਦਾ ਵੀ ਮੁਲਾਕਾਤ ਮੇਰੀ ਬਾਬਾ ਜੀ ਨੂੰ ਲਿਆ ਕੇ ਆਪ ਹੱਥੀਂ ਆਪਣੇ ਗੱਡੀ 'ਚ ਬਿਠਾ ਕੇ ਲਿਆਓ, ਤੁਰਨ ਜੋਗੇ ਨਹੀਂ ਗਏ ਕਿਉਂਕਿ ਬਹੁਤ ਬਿਰਧ ਹੋ ਚੁੱਕੇ ਸੀਗੇ। ਤੇ ਜਦੋਂ ਮੇਰੀ ਉਹਦੀ ਮੁਲਾਕਾਤ ਉਹਨਾਂ ਲਿਖਾਈ ਲੈ ਕੇ ਗਏ, ਤੇ ਜਦੋਂ ਮੁਲਾਕਾਤ ਮੈਂ ਕਰਦਾ ਹੈਗਾ, ਡਿਪਟੀ ਨੇ ਆਪਣੀ ਕੁਰਸੀ ਛੱਡ ਦਿੱਤੀ, ਉੱਥੇ ਬਿਠਾ ਲਿਆ ਸੀ। ਜਦੋਂ ਮੈਂ ਆਇਆ ਮੁਲਾਕਾਤ ਕਰਨ ਵਾਸਤੇ ਡਿਪਟੀ ਦੇ ਕਮਰੇ ਵਿੱਚ, ਤੇ ਮੈਂ ਕਿਹਾ ਬਾਬਾ ਜੀ, ਸੱਚ ਮਤ ਪੈਰੀਂ ਹੱਥ ਲਾਇਆ ਬਾਬੇ ਦੇ, ਗੋਡੀ ਹੱਥ ਲਾਇਆ। ਮੈਂ ਕਿਹਾ ਬਾਬਾ ਜੀ ਕਿੱਦਾਂ? ਕਹਿੰਦਾ ਮੈਂ ਨਹੀਂ, ਤੂੰ ਨਹੀਂ ਮੇਰਾ ਪੋਤਾ। ਮੈਂ ਕਿਹਾ ਸਮਝਿਆ, ਮੈਂ ਕਿਹਾ ਵੀ ਬਾਬਾ ਜੀ ਦੇ ਕੋਈ ਦਿਮਾਗ 'ਚ ਫਰਕ ਪੈ ਗਿਆ ਥੋੜ੍ਹਾ, ਸਮਝਣ ਵਿੱਚ ਫਰਕ ਪੈ ਗਿਆ, ਸਿਆਣੇ ਹੋ ਗਏ ਹੈਂ। ਤੇ ਮੈਂ ਫੇਰ ਕਿਹਾ, ਮੈਂ ਕਿਹਾ ਬਾਬਾ ਜੀ, ਮੈਂ ਹੀ ਆ ਤੇਰਾ ਪੋਤਾ। ਕਹਿੰਦਾ ਨਹੀਂ, ਤੂੰ ਮੇਰਾ ਪੋਤਾ ਨਹੀਂ ਹੋ ਸਕਦਾ। ਤੇ ਮੈਂ ਕਿਹਾ ਵੀ ਇਹਦਾ ਫਰਕ ਆ ਕਿ ਤੂੰ ਨਹੀਂ ਮੇਰਾ ਪੋਤਾ, ਤੂੰ ਮੇਰਾ ਪੋਤਾ ਨਹੀਂ ਹੋ ਸਕਦਾ, ਇਹਦਾ ਕੋਈ ਗੱਲ ਆ। ਜਦੋਂ ਮੈਂ ਕਿਹਾ ਬਾਬਾ ਜੀ, ਸਹੀ ਦੱਸੋ ਗੱਲ ਕੀ ਆ? ਤੇ ਸੁਪਰਡੈਂਟਾਂ ਨੂੰ ਖੁੰਡਾ ਉਹਨਾਂ ਤੋਂ ਹੁੰਦਾ ਹੈਗਾ, ਉਹਦੇ ਵੱਲ ਨੂੰ ਖੁੰਡਾ ਪਾ ਕੇ ਧੌਣ ਨੂੰ ਕਹਿੰਦਾ ਇਹ ਦਸ ਕੇਸ ਕਿੰਨੇ ਤੇ? ਸੁਪਰਡੈਂਟ ਕਹਿੰਦਾ ਸਾਹਿਬ ਜੀ, ਬਾਬਾ ਜੀ, ਤੁਹਾਨੂੰ ਕੀ ਕੇਸ ਚਾਹੀਦਾ ਕਿ ਬੰਦਾ ਚਾਹੀਦਾ, ਵਧੀਆ ਰਹਿਣਾ ਚਾਹੀਦਾ। ਉਹ ਕਹਿੰਦਾ ਨਹੀਂ, ਕਹਿੰਦਾ ਕਿੰਨੇ ਕੇਸ ਸੀ ਇਹ 'ਚ? ਸਿਰਫ ਇਸ ਕਰਕੇ ਮੈਂ ਦੱਸਦਾ ਬਾਬਾ ਜੀ ਦਾ ਹੌਸਲਾ ਕਿੰਨਾ ਸੀਗਾ। ਉਹ ਕਹਿੰਦਾ ਇੱਥੇ ਸੱਤ ਸੱਤ ਕੇਸ ਆ ਪਾਏ ਤੈਨੂੰ। ਕਹਿੰਦਾ ਕਿੰਨੇ ਕੇਸ ਚਾਹੀਦੇ ਜਿਹੜੇ ਬੇੜੀਆਂ ਲੱਗਣੇ ਦੇ? ਕਹਿੰਦਾ ਜੀ ਚਾਰ ਕੇਸ ਹੋਣ ਤਾਂ ਬੇੜੀਆਂ ਲਾਉਣ ਦਾ ਅਧਿਕਾਰ ਆ। ਕਹਿੰਦਾ ਇਹਦੇ ਬੇੜੀਆਂ ਕਿਉਂ ਨਹੀਂ ਲਾਈਆਂ ਫਿਰ, ਇਹ ਕਿਉਂ ਇੱਦਾਂ ਆ ਗਿਆ? ਕਹਿੰਦਾ ਮੇਰਾ ਇਹ ਪੋਤਾ ਹੀ ਆ, ਪਰ ਉਹ ਪੋਤਾ ਹੋਣਾ ਸੀ ਜਦ ਖੜਕਦਾ ਨਿਕਲਦਾ ਚੱਕੀ ਵਿੱਚੋਂ, ਜਿੱਦਾਂ ਅਸੀਂ ਨਿਕਲਦੇ ਸੀਗੇ, ਉਸ ਹਿਸਾਬ ਨਾਲ ਆਉਂਦੇ ਤੇ ਫੇਰ ਮੈਨੂੰ ਪਤਾ ਲੱਗਾ ਇਹ ਮੇਰਾ ਪੋਤਾ ਆ, ਅਸਲੀ ਇਹ ਪੋਤਾ ਆ ਤੁਰਿਆ ਉੱਥੋਂ ਗੱਡੀ ਚ ਚੱਕੀ ਵਿੱਚੋਂ ਨਿਕਲ ਕੇ। ਮੈਂ ਬਾਹਲਾ ਤੁਹਾਡਾ ਨਾ ਟਾਈਮ ਲੈਂਦਾ ਹਾਂ, ਮੈਂ ਛੋਟੀ ਜਿਹੀ ਗੱਲ ਦੱਸੀ ਵੀ ਉਹ ਸਾਨੂੰ ਹੌਸਲੇ ਜਿਹੜੀ ਇਹ ਗੱਲ ਸਾਨੂੰ ਕਹਿਣ ਬਾਬਾ ਜੀ ਵੀ ਆਹ ਕੁਛ ਹੋਣਾ ਚਾਹੀਦਾ, ਤੇ ਸਾਨੂੰ ਉੱਥੇ ਜੇਲ੍ਹਾਂ ਤੇ ਹੋਰ ਜਿਹੜੇ ਜ਼ੁਲਮ ਕਰਨ ਕਰਦੇ ਆ, ਉਹ ਸਾਨੂੰ ਕੀ ਕਹਿ ਸਕਦੇ? ਕੁਛ ਵੀ ਨਹੀਂ ਕਰ ਸਕਦੇ। ਜਿਹੜੇ ਸਾਡੇ ਬਾਬੇ ਸਾਨੂੰ ਇੰਨਾ ਹੌਸਲਾ ਦਿੰਦੇ ਹੋਣ, ਨਹੀਂ ਤਾਂ ਹੋਰ ਬੰਦੇ ਲੋਕਾਂ ਦੇ ਜਾਂਦੇ ਹੀ ਸੀਗੇ ਤੇ ਰੋਣ ਤੋਂ ਬਿਨਾਂ ਹੋਰ ਕੁਛ ਨਹੀਂ ਕਰਦੇ ਹੁੰਦੇ ਸੀਗੇ। ਤੇ ਮੇਰੇ ਬਾਬਾ ਜੀ ਮੈਨੂੰ ਆਹ ਹੌਸਲਾ ਦੇ ਕੇ ਆਏ ਸੀ। ਇਸ ਕਰਕੇ ਮੈਂ ਤੁਹਾਡਾ ਬੜਾ ਟਾਈਮ ਨਾ ਲੈਂਦਾ ਹੋਇਆ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਸਾਡਾ ਜਿਹੜਾ ਸਾਥ ਦਿੱਤਾ, ਇੱਥੇ ਆਏ ਆ। ਹੁਣ ਸਾਰੇ ਬੰਦਿਆਂ ਨੇ ਆਪਾਂ ਨੂੰ ਆਹ ਪ੍ਰਸਾਦ ਵਰਤੇਗਾ, ਸਾਰਿਆਂ ਲੰਗਰ ਪਾਣੀ ਆਪਣਾ ਤਿਆਰ ਆ, ਛਕ ਕੇ ਜਾਣਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, thank you ਬਹੁਤ ਬਹੁਤ ਆਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਬਾ ਜੀ, ਅੱਜ ਕਸਬਾ ਕਾਲਾ ਸੰਘਿਆਂ ਵਿਖੇ ਗਦਰੀ ਬਾਬਾ ਹਰਨਾਮ ਸਿੰਘ ਜੀ ਦੀ ਬਰਸੀ ਮਨਾਈ ਗਈ, ਕੀ ਕਹਿਣਾ ਚਾਹੋਗੇ ਜੀ?
ਮੈਂ ਸੁਰਿੰਦਰ ਸਿੰਘ ਗਦਰੀ ਬਾਬਾ ਹਰਨਾਮ ਸਿੰਘ ਦਾ ਪੋਤਾ, ਕਾਲਾ ਸੰਘਿਆਂ ਤੋਂ। ਮੈਂ ਬਾਬਾ ਜੀ ਦਾ ਉੱਨੀ ਸੌ ਅਠੱਤਰ ਤੋਂ ਲਾ ਕੇ ਹੁਣ ਤੱਕ ਬਰਸੀ ਮਨਾਉਂਦੇ ਆਏ ਹਾਂ। ਹਰੇਕ ਸਾਲ ਹੀ ਕੰਮ ਕਰਦੇ ਆਏ, ਹਰੇਕ ਸਾਲ ਸਰਕਾਰ ਤੋਂ ਇਹ ਮੰਗ ਕਰਦੇ ਆਏ ਹਾਂ। ਇਹ ਸੰਤਾਲੀਵੀਂ ਬਰਸੀ ਆ ਘੱਟ ਤੋਂ ਘੱਟ ਇਸ ਵੇਲੇ। ਮੈਂ ਇਹ ਸਰਕਾਰ ਤੋਂ ਮੰਗ ਕਰਦਾ ਕਿ ਜਿਹੜੀ ਸਰਕਾਰ ਨੇ ਹੁਣ ਤੱਕ ਜ਼ਬਤ ਕੀਤੀ ਸੀ ਜ਼ਮੀਨ, ਮੈਂ ਇਹ ਸਰਕਾਰਾਂ ਦੇ ਕੋਲ ਫਰਿਆਦ ਵੀ ਕੀਤੇ ਆ। ਉੱਨੀ ਸੌ ਬਹੱਤਰ ਵਿੱਚ ਬਾਬਾ ਜੀ ਨੂੰ ਤਾੜਨਾ ਪੱਤਰ ਦਿੱਤਾ, ਵੀਵੀ ਗਿਰੀ ਸੀ ਰਾਸ਼ਟਰਪਤੀ, ਇੰਦਰਾ ਗਾਂਧੀ ਸੀ ਉਦੋਂ ਪ੍ਰਧਾਨ ਮੰਤਰੀ। ਬਾਬਾ ਜੀ ਨੇ ਉੱਥੇ ਲਾਲ ਕਿਲੇ ਵਿੱਚ ਜਾ ਕੇ ਜਦੋਂ ਇਹਨਾਂ ਨੂੰ ਤਾੜਨਾ ਪੱਤਰ ਦਿੱਤਾ ਸੀ, ਉਹ ਕੀਤਾ ਸੀ, ਬਾਬਾ ਜੀ ਨੇ ਉਦੋਂ ਵੀ ਮੰਗ ਕੀਤੀ ਸੀਗੀ ਕਿ ਮੇਰੀ ਜਿਹੜੀ ਪ੍ਰਾਪਰਟੀ ਆ ਮੈਨੂੰ ਜ਼ਬਤ ਵਾਪਸ ਕੀਤੀ ਜਾਵੇ, ਮੇਰੀ ਉਹਦਾ ਜਿਹੜਾ ਮੁਆਵਜ਼ਾ ਮੈਨੂੰ ਦਿੱਤਾ ਜਾਵੇ, ਤਾਂ ਕਿ ਹੁਣ ਅੰਗਰੇਜ਼ ਸਰਕਾਰ ਥੋੜ੍ਹਾ ਆ, ਹਿੰਦੁਸਤਾਨ ਦੀ ਸਰਕਾਰ ਬਣ ਚੁੱਕੀ ਆ, ਤੇ ਇਹਨਾਂ ਦਾ ਜਿਹੜਾ ਪੈਨਸ਼ਨ ਆ ਉਹ ਮੇਰੀ ਪੰਜਾਹ ਰੁਪਏ ਜਿਹੜੀ ਉਹ ਬੰਦ ਕਰਤੀ ਜਾਵੇ ਬੇਸ਼ੱਕ ਦੀ। ਬਾਬਾ ਜੀ ਬਾਅਦ 'ਚ ਵੀ ਮੁੜ ਕੇ ਦੋ ਸੌ ਰੁਪਈਆ ਬਾਬਾ ਜੀ ਦੀ ਪੈਨਸ਼ਨ ਕੀਤੀ ਸੀ। ਮੈਂ ਸਰਕਾਰ ਤੋਂ ਮੰਗ ਕਰਦਾ, ਉੱਨੀ ਸੌ ਮੈਂ ਇਦੋਂ ਸੱਤ ਸਾਲ ਪਹਿਲਾਂ, ਉਦੋਂ ਪਹਿਲਾਂ ਵੀ ਮੈਂ ਕੇਸ ਕਰਦਾ ਰਿਹਾ ਗੌਰਮੈਂਟ ਦੇ ਕੋਲ, ਹਾਈ ਕੋਰਟ ਵਿੱਚ ਕੀਤਾ, ਬਹੁਤ ਦਫਾ ਕੀਤਾ ਕੇਸ। ਉਹ ਕੇਸ ਇਹ ਕਹਿ ਕੇ ਵਾਪਸ ਕਰਦੇ ਸੀ ਕਿ ਬਹੱਤਰ ਤੋਂ ਪਹਿਲਾਂ ਕਰਦੇ। ਉੱਨੀ ਸੌ ਬਹੱਤਰ ਵਿੱਚ ਮੈਂ ਹਲੇ ਇਹਦੀ ਉਹ ਵੀ ਨਹੀਂ ਸੀ ਇੰਨੀ ਹੋਈ ਜਿਹੜਾ ਕਿ ਮੈਂ ਕੇਸ ਕਰ ਸਕਾਂ ਜਾਂ ਉਹ ਜ਼ੁਲਮ ਕਰ ਸਕਾਂ, ਜਾਂ ਬਾਬਾ ਜੀ ਦੇ ਕੋਲ ਤਾਂ ਉਹਦੇ ਕੋਲ ਕੁਛ ਨਹੀਂ ਸੀਗਾ ਉਸ ਵੇਲੇ ਜਿਹੜਾ ਉਹ ਕੇਸ ਕਰਦਾ। ਫਿਰ ਮੈਂ ਉਦੋਂ ਕੇਸ ਕਰਦਾ ਕਰਦਾ ਫਿਰ ਮੈਂ ਆਖਰ ਆਖਰਕਾਰ ਇਹ ਤੋਂ ਪੰਜ ਸਾਲ, ਛੇ, ਸੱਤ, ਅੱਠ ਸਾਲ ਪਹਿਲਾਂ ਮੈਂ ਬਾਬਾ ਜੀ ਕਰਦਾ ਕਰਦੇ ਕੇਸ, ਮੈਂ ਕੇਸ ਜਿੱਤ ਗਿਆ ਹਾਈ ਕੋਰਟ ਚੋਂ। ਸਿਰਫ ਸੱਤ ਕਨਾਲ ਜ਼ਮੀਨ ਦਾ ਮੁਆਵਜ਼ਾ ਜਿਹੜਾ ਲਿਆ, ਹਾਈ ਕੋਰਟ ਨੇ ਕਿਹਾ ਤੇਰਾ ਮੁਆਵਜ਼ਾ ਨੂੰ ਦਿੱਤਾ ਜਾਵੇ, ਸਿਰਫ ਸੱਤ ਕਨਾਲ। ਕੀ ਕੀ ਆ ਗੌਰਮੈਂਟ ਨੇ ਹਾਈ ਸਕੂਲ ਜਿਹੜਾ ਉਹ ਸਾਡਾ ਨੀਗਾ, ਜਿਹੜਾ ਬਾਬਾ ਜੀ ਦਾ ਘਰ ਆ ਉਹ ਘਰ ਨਹੀਂ ਸੀ ਐਲਾਨ ਕੀਤਾ? ਗੌਰਮੈਂਟ ਕੋਲ ਪਈਆਂ ਨਹੀਂ ਸਾਰੀਆਂ ਫਾਈਲਾਂ? ਬਾਕੀ ਜ਼ਮੀਨ ਜਿਹੜੀ ਐਲਾਨ ਕੀਤੀ ਆ ਉਹ ਉਹਨਾਂ ਕੋਲ ਫਾਈਲਾਂ ਨਹੀਂ ਗੀਆਂ। ਮੈਂ ਸਰਕਾਰ ਤੋਂ ਮੰਗ ਕਰਦਾ ਕਿ ਜਿਹੜੀਆਂ ਉਹ ਆਪ ਕੱਢ ਕੇ ਲਿਆ ਕੇ ਮੈਂ ਜਦੋਂ ਕੱਢ ਸਕਦਾ ਫਾਈਲ, ਇਹਨਾਂ ਨੂੰ ਲੱਭੀ ਨਹੀਂ ਸੀ ਫਾਈਲ ਤੇ ਮੈਂ ਲੱਭ ਕੇ ਲਿਆਤੀ, ਇਹ ਕਿਉਂ ਨਹੀਂ ਲੱਭ ਸਕਦੇ ਗੌਰਮੈਂਟ? ਇਹਨਾਂ ਨੂੰ ਲੱਭ ਕੇ ਸਾਨੂੰ ਸਾਡਾ ਮੁਆਵਜ਼ਾ ਜਿਹੜਾ ਉਹ ਵਾਪਸ ਕਰਨਾ ਚਾਹੀਦਾ, ਤਾਂ ਕਿ ਹੁਣ ਅੰਗਰੇਜ਼ ਗੌਰਮੈਂਟ ਨਹੀਂ ਗੀ, ਹੁਣ ਹਿੰਦੁਸਤਾਨ ਦੀ ਗੌਰਮੈਂਟ ਆ। ਇਹ ਹਰ ਗੌਰਮੈਂਟਾਂ ਜਿਹੜੀਆਂ ਜਦੋਂ ਆਉਂਦੀਆਂ, ਪਹਿਲਾਂ ਅਕਾਲੀਆਂ ਦੀ ਗੌਰਮੈਂਟ ਸੀਗੀ, ਉਦੋਂ ਵੀ ਇਹਨਾਂ ਨੇ ਕਿਹਾ ਸਾਨੂੰ ਕਿ ਸਾਨੂੰ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਮੁਆਵਜ਼ਾ ਦੇਵਾਂਗੇ, ਸਭ ਤੋਂ ਪਹਿਲਾਂ ਸਾਡਾ ਕਰਾਂਗੇ। ਇਹ ਐਮਰਜੈਂਸੀ ਵੀ ਲੱਗੀ ਆ, ਐਮਰਜੈਂਸੀ 'ਚ ਮੇਰੇ ਨਾਲ ਸਾਰੇ ਬੰਦ ਰਹੇ ਇਹ ਸੁਖਜਿੰਦਰ ਸਿੰਘ, ਖਜ਼ਾਨਾ ਮੰਤਰੀ ਬਲਵੰਤ ਸਿੰਘ, ਹੋਰ ਵੀ ਸਾਰੇ ਬੰਦੇ ਮੰਤਰੀ ਆਤਮਾ ਸਿੰਘ ਵੀ, ਇਹ ਸਾਰੇ ਮੇਰੇ ਨਾਲ ਜੇਲ੍ਹ 'ਚ ਬੰਦ ਰਹੇ ਐਮਰਜੈਂਸੀ ਵਿੱਚ। ਇਹ ਮੇਰੇ ਨਾਲ ਵਾਅਦੇ ਕਰਦੇ ਰਹੇ ਵੀ ਮੈਂ ਸਾਰੇ ਕੁਛ ਜ਼ਮੀਨ ਜਿਹੜੀ ਆ ਵਾਪਸ ਕਰਾਂਗੇ ਪਹਿਲਾਂ ਜਦੋਂ ਸਾਡੀ ਸਰਕਾਰ ਬਣੂਗੀ। ਇਹ ਉੱਨੀ ਸੌ ਇਕਹੱਤਰ ਵਿੱਚ ਇਹਨਾਂ ਦੀ ਫਿਰ ਸਰਕਾਰ ਬਣੀ ਆ। ਜਦੋਂ ਸਰਕਾਰ ਬਣੀ ਆ, ਮੈਂ ਇਹਨਾਂ ਤੋਂ ਉਦੋਂ ਵੀ ਮੁਆਵਜ਼ਾ ਮੰਗ ਕੀਤੀ, ਮੰਗ ਕੀਤੀ ਆ। ਇੰਦਰ ਕੁਮਾਰ ਗੁਜਰਾਲ ਵੀ ਸਾਡੇ ਇੱਥੇ ਆਇਆ ਸੀਗਾ, ਮੈਂ ਉਦੋਂ ਵੀ ਕਿਹਾ ਸੀ, ਕਹਿੰਦਾ ਸਾਡੇ ਪਹਿਲ ਤੇ ਲਾਦ ਕਰਾਂਗੇ, ਜ਼ਮੀਨ ਵਾਪਸ ਕਰਾਂਗੇ, ਪਰ ਫਿਰ ਤੱਕ ਕਿਸੇ ਨੇ ਕੋਈ ਕੀਤੀ ਨਹੀਂ। ਇਹਨਾਂ ਦੇ ਕਹਿਣੀ ਵਿੱਚ ਤੇ ਕਰਨੀ 'ਚ ਫਰਕ ਬਹੁਤ ਆ, ਕਹਿੰਦੇ ਕੁਛ ਆ, ਕਰਦੇ ਕੁਛ ਆ। ਇਸ ਕਰਕੇ ਮੈਂ ਸਰਕਾਰ ਤੋਂ ਇਹ ਮੰਗ ਕਰਦਾ ਕਿ ਸਾਡੀ ਜਿਹੜੀ ਬਾਕੀ ਪ੍ਰਾਪਰਟੀ ਆ, ਜਦ ਹਾਈ ਕੋਰਟ ਸਾਨੂੰ ਫੈਸਲਾ ਦੇ ਚੁੱਕੀ ਆ, ਮੇਰੇ ਕੋਲ ਪਿਆ, ਜਿਹੜੇ ਮਰਜ਼ੀ ਸਰਕਾਰ ਆ ਕੇ ਲੈ ਸਕਦੀ ਆ, ਮੈਂ ਉਹਨੂੰ ਦੇ ਸਕਦਾ। ਹਾਈ ਕੋਰਟ ਦੇ ਫੈਸਲੇ ਨੂੰ ਵੀ ਨਹੀਂ ਇਹ ਮੰਨਦੀ ਸਰਕਾਰ, ਉਹ ਦੇ ਚੁੱਕੀ ਵੀ ਸਾਰਾ ਮੁਆਵਜ਼ਾ ਇਹਦਾ ਇਕੱਲਾ ਇਹਦਾ ਨਹੀਂ। ਮਾਲਵਿੰਦਰ ਸਿੰਘ ਵੜੈਚ ਜਿਹੜਾ ਵਕੀਲ ਸੀਗਾ, ਉਹਨੇ ਇਹ ਗੱਲ ਕਹੀ ਵੀ ਇਹਦਾ ਇਕੱਲੇ ਸੁਰਿੰਦਰ ਸਿੰਘ ਦਾ, ਗਦਰੀ ਬਾਬਾ ਹਰਨਾਮ ਸਿੰਘ ਦਾ ਨਹੀਂ, ਸਾਰੇ ਪੰਜਾਬ ਦੇ ਜਿੰਨੇ ਵੀ ਫਰੀਡਮ ਫਾਈਟਰ ਹੋਏ ਆ, ਇਹਨਾਂ ਦੀ ਜ਼ਮੀਨਾਂ ਜ਼ਬਤ ਕੀਤੀਆਂ, ਵਾਪਸ ਕੀਤੀਆਂ ਜਾਣ। ਇਹ ਕੇਸ ਵਿੱਚ ਲਿਖਿਆ, ਮੇਰੇ ਕੋਲ ਰਿਕਾਰਡ ਪਿਆ, ਮੈਂ ਦਿਖਾ ਸਕਦਾ। ਮੈਂ ਸਰਕਾਰ ਤੋਂ ਮੰਗ ਕਰਦਾ ਕਿ ਸਾਨੂੰ ਉਹ ਰਿਕਾਰਡ ਜਿਹੜਾ ਕੱਢ ਕੇ ਆਪਣਾ ਤੇ ਸਾਨੂੰ ਉਹ ਵਾਪਸ ਕੀਤੀ ਜਾਵੇ ਜ਼ਮੀਨ।
ਸੰਤਾਲੀਵੀਂ ਬਰਸੀ ਤੇ ਜੁੜ ਬੈਠੀ ਪਿਆਰੀ ਸਾਧ ਸੰਗਤ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਹਰਨਾਮ ਸਿੰਘ ਜੀ ਉਸ ਲਹਿਰ ਦੇ।
ਸਾਥੀ ਤਰਸੇਮ ਸਿੰਘ ਜੀ ਬੰਨੇਵਾਲ, ਜਿਹੜੇ ਹਮੇਸ਼ਾ ਹੀ ਜਿਹੜੇ ਉਹ ਕਿਸਾਨਾਂ ਦੇ ਘੋਲਾਂ ਦੇ ਮੋਹਰੀ ਆਗੂ ਭੂਮਿਕਾ ਨਿਭਾਉਂਦੇ ਆ। ਸੋ ਮੈਂ ਤਰਸੇਮ ਸਿੰਘ ਬੰਨੇਵਾਲ ਜੀ ਨੂੰ ਬੇਨਤੀ ਕਰੂੰਗਾ ਕਿ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ।
ਅੱਜ ਦਾ ਨੌਜਵਾਨ ਵਰਗ ਜੋ ਇਤਿਹਾਸ ਦੇ ਨਾਲੋਂ ਤਾਂ ਮੈਨੂੰ ਲੱਗਦਾ ਬਹੁਤ ਦੂਰ ਹੈ। ਸਾਡੀ ਸਕੂਲੀ ਸਿੱਖਿਆ ਉਹ ਉਹ ਵੀ ਜਿਹੜੀ ਹੈਗੀ ਆ, ਉਹ ਉਸ ਪੱਧਰ ਦੀ ਨਹੀਂ ਕਿ ਉਹ ਸਾਨੂੰ।
ਅਸੀਂ ਪੱਤਰਕਾਰੀ ਖੇਤਰ ਦੇ ਨਾਲ ਜੁੜੇ ਹੋਏ ਹਾਂ ਤੇ ਸ਼ਾਇਦ ਹੀ ਕੋਈ ਪ੍ਰੋਗਰਾਮ ਮਿਸ ਕੀਤਾ ਹੋਵੇ। ਤਕਰੀਬਨ ਹਰ ਵਾਰ ਇਸ ਸਮਾਗਮ ਦੇ ਵਿੱਚ ਹਾਜ਼ਰ ਹੋ ਕੇ ਬਾਬਾ ਜੀ ਨੂੰ ਅਕੀਦਤ ਭੇਟ ਕਰਦੇ ਹਾਂ। ਮੈਂ ਧੰਨਵਾਦ ਕਰਨਾ ਚਾਹਾਂਗਾ ਬਾਬਾ।
ਖੁਦ ਜਾ ਕੇ ਬਾਬਾ ਹਰਨਾਮ ਸਿੰਘ ਨੂੰ ਫਿਰੋਜ਼ਪੁਰ ਦੀ ਛਾਉਣੀ ਵਿੱਚੋਂ ਮਿਲਦਾ ਹੁੰਦਾ ਸੀ। ਕਰਤਾਰ ਸਿੰਘ ਸਰਾਭਾ ਤੋਂ ਬਾਬਾ ਹਰਨਾਮ ਸਿੰਘ ਪੂਰੇ ਨੌਂ ਸਾਲ ਵੱਡੇ ਸੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਤੋਂ ਬਾਬਾ ਹਰਨਾਮ ਸਿੰਘ ਪੂਰੇ ਵੀਹ ਸਾਲ ਵੱਡੇ ਸੀਗੇ। ਭਾਵੇਂ ਕਰਤਾਰ ਸਿੰਘ ਸਰਾਭਾ ਫਿਰੋਜ਼ਪੁਰ ਦੀ ਛਾਉਣੀ ਵਿੱਚ ਬਾਬਾ ਜੀ ਮਿਲਦਾ ਸੀ, ਲੈ ਕੇ ਆਪਣੇ ਦੇਸ਼ ਦੀ ਆਜ਼ਾਦੀ ਲੜਾਈ ਲੜ ਸਕੀਏ। ਕਰਤਾਰ ਸਿੰਘ ਸਰਾਭਾ ਨਿਊਯਾਰਕ ਵਿੱਚ ਜਾ ਕੇ ਹਵਾਈ ਜਹਾਜ਼ ਚਲਾਉਣਾ ਵੀ ਸਿੱਖ ਗਿਆ ਸੀ, ਜਦੋਂ ਕਿ ਉਸ ਵੇਲੇ ਹਵਾਈ ਜਹਾਜ਼ ਇਹ ਜਿਹੜੀ ਸਹੂਲਤ ਇੰਨੀ ਪ੍ਰਫੁੱਲਤ ਨਹੀਂ ਸੀ ਹੋਈ। ਉਸ ਵੇਲੇ ਇਹ ਗਦਰੀ ਯੋਧੇ ਹਿੰਦੁਸਤਾਨ ਵਿੱਚ ਆ ਗਏ। ਉਹਨਾਂ ਨੇ ਪ੍ਰਣ ਕੀਤਾ, ਜਿੱਥੇ ਜਿੱਥੇ ਸਾਡੇ ਪੰਜਾਬੀ ਲੋਕ ਜਾਂ ਹਿੰਦੁਸਤਾਨੀ ਲੋਕ ਬਰਤਾਨੀਆ ਦੀ ਫੌਜ ਵਿੱਚ
ਦੂਸਰੀ ਵਿਚਾਰਧਾਰਾ ਉਹ ਆ ਜਿਹੜੀ ਸਾਡੇ ਦਿਮਾਗਾਂ ਨੂੰ ਖੱਸੀ ਕਰਨ ਤੇ ਤੁਰੀ ਆ, ਚਾਹੇ ਉਹ ਸਾਡੀ ਐਜੂਕੇਸ਼ਨ ਦਾ ਬੇੜਾ ਗਰਕ ਕਰਕੇ, ਸਾਡੀ ਸਿਹਤ ਨਾਲ ਖਿਲਾਵਟ ਕਰਕੇ, ਵੱਖਰੇ ਵੱਖਰੇ ਹੱਥ ਕੰਡੇ ਉਹ ਜਿਹੜੇ ਅਪਣਾ ਕੇ ਉਹ ਸਾਡੇ ਸਮਾਜ ਨੂੰ ਥੱਲੇ ਲਾਉਣ ਲਈ ਜਿਹੜੀ ਦੂਸਰੀ ਇਸ ਵਿਚਾਰਧਾਰਾ ਨੂੰ ਲੈ ਕੇ ਸਾਡੇ ਦੇਸ਼ ਭਗਤ ਆਪਣੇ ਭਗਤ ਸਿੰਘ ਹੋਣੀ ਤੇ ਸਾਰੇ ਗਦਰੀ ਬਾਬੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਇਹ ਉਹ ਵਿਚਾਰਧਾਰਾ ਹੈ ਜਿਹੜੀ ਵਿਚਾਰਧਾਰਾ ਨੂੰ ਲੈ ਕੇ ਅੱਜ ਤੁਸੀਂ ਵੀ ਇੱਥੇ ਸਾਰੇ, ਮੈਂ ਕਹਿੰਦਾ ਤੁਹਾਨੂੰ ਮਹਾਨ।